ਅਮਰੀਕਾ ਤੋਂ ਇੱਕ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਕੈਨੇਡਾ, ਚੀਨ ਤੇ ਮੈਕਸੀਕੋ ਦੇ ਉੱਤੇ ਟੈਰਿਫ ਲਗਾ ਦਿੱਤਾ ਗਿਆ। ਟੈਰਿਫ ਲਗਾਉਣ ਮਗਰੋਂ ਹੀ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਅਮਰੀਕੀ ਹਰ ਇੱਕ ਪਰੇਸ਼ਾਨੀ ਦੇ ਲਈ ਤਿਆਰ ਨੇ। ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀਆਂ ਨੂੰ ਕਿਹਾ ਕਿ ਵਪਾਰ ਦੇ ਮੁੱਖ ਸਾਂਝੇਦਾਰੀ ਦੇਸ਼ਾਂ ਤੇ ਟੈਰਿਫ ਵਧਾਉਣ ਦੇ ਨਾਲ ਅਮਰੀਕੀਆਂ ਨੂੰ ਆਰਥਿਕ ਦਰਦ ਸਹਿਣ ਦੇ ਲਈ ਤਿਆਰ ਰਹਿਣਾ ਪਵੇਗਾ। ਇਹ ਫੈਸਲਾ ਪੂਰੀ ਤਰ੍ਹਾਂ ਰਾਸ਼ਟਰੀ ਹਿੱਤ ਦੇ ਵਿੱਚ ਲਿਆ ਗਿਆ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਅਮਰੀਕੀ ਹਿੱਤਾਂ ਦੀ ਰੱਖਿਆ ਦੇ ਲਈ ਇੱਕ ਉਚਿਤ ਕੀਮਤ ਹੋਵੇਗੀ। ਇੱਥੇ ਦੱਸ ਦਈਏ ਕਿ ਦਰਾਮਦ ਵਸਤੂ ਤੇ ਟੈਰਿਫ ਲੱਗਣ ਦੇ ਨਾਲ ਅਮਰੀਕਾ ਦੇ ਵਿੱਚ ਚੀਜ਼ਾਂ ਮਹਿੰਗੀਆਂ ਹੋਣਗੀਆਂ। ਆਪਣੇ ਸੋਸ਼ਲ ਮੀਡੀਆ ਮੰਚ ਟਰੁੱਥ ਸੋਸ਼ਲ ਤੇ ਟਰੰਪ ਨੇ ਕੈਪੀਟਲ ਲੈਟਰਸ ਦੇ ਵਿੱਚ ਲਿਖਿਆ ਕਿ ਕੁਝ ਦਰਦ ਹੋਵੇਗਾ, ਹਾਂ ਸ਼ਾਇਦ ਅਤੇ ਸ਼ਾਇਦ ਨਹੀਂ, ਪਰ ਅਸੀਂ ਅਮਰੀਕਾ ਨੂੰ ਫਿਰ ਤੋਂ ਮਹਾਨ ਬਣਾਵਾਂਗੇ, ਇਹ ਕੀਮਤ ਚੁਕਾਉਣ ਲਾਇਕ ਹੋਵੇਗੀ। ਮੈਕਸੀਕੋ, ਕੈਨੇਡਾ ਤੇ ਚੀਨ ਦੇ ਉੱਤੇ ਟੈਰਿਫ ਲਾਗੂ ਕਰ ਦਿੱਤਾ ਗਿਆ। ਸ਼ਨੀਵਾਰ ਨੂੰ ਟਰੰਪ ਨੇ ਆਪਣੇ ਪਹਿਲੇ ਐਲਾਨੇ ਪੱਚੀ ਫੀਸਦੀ ਟੈਰਿਫ ਤੇ ਅੰਤਰਿਮ ਮੋਹਰ ਲਗਾ ਦਿੱਤੀ। ਇਹ ਫੈਸਲਾ ਗੁਆਂਢੀ ਦੇਸ਼ਾਂ ਮੈਕਸੀਕੋ ਤੇ ਕੈਨੇਡਾ ਤੇ ਲਾਗੂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਦੇਸ਼ ਅਮਰੀਕਾ ਦੇ ਨਾਲ ਇੱਕ ਮੁਕਤ ਵਪਾਰ ਸਮਝੌਤਾ ਸਾਂਝਾ ਕਰਦੇ ਨੇ। ਚੀਨ ਤੋਂ ਪਹਿਲਾਂ ਤੋਂ ਲਾਗੂ ਡਿਊਟੀ ਤੋਂ ਇਲਾਵਾ ਦਸ ਫੀਸਦੀ ਦਾ ਨਵਾਂ ਟੈਰਿਫ ਲਗਾਉਣ ਦੀ ਗੱਲ ਵੀ ਕਹੀ ਗਈ ਹੈ। ਟਰੰਪ ਨੇ ਆਪਣੇ ਸਹੁੰ ਚੱਕ ਸਮਾਗਮ ਤੋਂ ਪਹਿਲਾਂ ਹੀ ਅਜਿਹੇ ਕਦਮ ਚੁੱਕਣ ਦਾ ਵਾਅਦਾ ਕੀਤਾ ਸੀ। ਉਹਨਾਂ ਨੇ ਦੋਸ਼ ਲਗਾਇਆ ਕਿ ਇਹ ਦੇਸ਼ ਗੈਰ ਕਾਨੂੰਨੀ ਪ੍ਰਵਾਸ ਨੂੰ ਰੋਕਣ ਅਤੇ ਖਤਰਨਾਕ ਓਪੀਓਇਡ ਫੈਂਟਾਨਾਈਲ ਦੀ ਤਸਕਰੀ ਨੂੰ ਰੋਕਣ ਦੇ ਵਿੱਚ ਅਸਫਲ ਰਹੇ ਨੇ। ਉੱਥੇ ਟਰੰਪ ਦੇ ਟੈਰਿਫ ਐਲਾਨ ਤੋਂ ਬਾਅਦ ਮੈਕਸੀਕੋ, ਕੈਨੇਡਾ ਤੇ ਚੀਨ ਤਿੰਨਾਂ ਦੇਸ਼ਾਂ ਨੇ ਅਮਰੀਕਾ ਨੂੰ ਜਵਾਬੀ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। ਮਾਹਰਾਂ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਇਸ ਵਪਾਰ ਯੁੱਧ ਦੇ ਨਾਲ ਅਮਰੀਕੀ ਅਰਥ ਵਿਵਸਥਾ ਦੀ ਵਿਕਾਸ ਦਰ ਹੌਲੀ ਹੋ ਸਕਦੀ ਹੈ ਤੇ ਕੀਮਤਾਂ ਵੱਧ ਸਕਦੀਆਂ ਨੇ। ਅਮਰੀਕਾ ਤੋਂ ਇੱਕ ਖਾਸ ਖਬਰ ਆਈ ਹੈ, ਜਿੱਥੇ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀਆਂ ਨੂੰ ਕਿਹਾ ਕਿ ਵਪਾਰ ਦੇ ਮੁੱਖ ਸਾਂਝੇਦਾਰ ਦੇਸ਼ਾਂ ਤੇ ਟੈਰਿਫ ਵਧਾਉਣ ਦੇ ਨਾਲ ਅਮਰੀਕੀਆਂ ਨੂੰ ਵੀ ਆਰਥਿਕ ਦਰਦ ਸਹਿਣ ਕਰਨ ਦੇ ਲਈ ਤਿਆਰ ਰਹਿਣਾ ਪਵੇਗਾ। ਇਸ ਫੈਸਲੇ ਨੂੰ ਪੂਰੀ ਤਰ੍ਹਾਂ ਰਾਸ਼ਟਰੀ ਹਿੱਤ ਦੇ ਵਿੱਚ ਲਿਆ ਗਿਆ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਅਮਰੀਕੀ ਹਿੱਤਾਂ ਦੀ ਰੱਖਿਆ ਦੇ ਲਈ ਇੱਕ ਉਚਿਤ ਕੀਮਤ ਹੋਵੇਗੀ। ਇੱਥੇ ਦੱਸ ਦਈਏ ਕਿ ਦਰਾਮਦ ਵਸਤੂ ਤੇ ਟੈਰਿਫ ਲੱਗਣ ਦੇ ਨਾਲ ਅਮਰੀਕਾ ਚੀਜ਼ਾਂ ਮਹਿੰਗੀਆਂ ਹੋਣਗੀਆਂ। ਆਪਣੇ ਸੋਸ਼ਲ ਮੀਡੀਆ ਮੰਚ ਟਰੁੱਥ ਸੋਸ਼ਲ ਤੇ ਟਰੰਪ ਨੇ ਕੈਪੀਟਲ ਲੈਟਰਸ ਦੇ ਵਿੱਚ ਲਿਖਿਆ ਕਿ ਕੀ ਕੁਝ ਦਰਦ ਹੋਵੇਗਾ, ਹਾਂ ਸ਼ਾਇਦ ਤੇ ਸ਼ਾਇਦ ਨਹੀਂ, ਪਰ ਅਸੀਂ ਅਮਰੀਕਾ ਨੂੰ ਫਿਰ ਤੋਂ ਮਹਾਨ ਬਣਾਵਾਂਗੇ ਅਤੇ ਇਹ ਕੀਮਤ ਚੁਕਾਉਣ ਦੇ ਲਾਇਕ ਹੋਵੇਗੀ। ਅਮਰੀਕਾ ਦੇ ਵੱਲੋਂ ਟੈਰਿਫ ਜੋ ਹੈ ਉਹ ਕੈਨੇਡਾ, ਮੈਕਸੀਕੋ ਤੇ ਪੱਚੀ ਫੀਸਦੀ ਲਗਾਇਆ ਗਿਆ ਤੇ ਚੀਨ ਦੇ ਉੱਤੇ ਦਸ ਫੀਸਦੀ। ਅਮਰੀਕਾ ਤੋਂ ਇੱਕ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਕੈਨੇਡਾ, ਚੀਨ ਤੇ ਮੈਕਸੀਕੋ ਦੇ ਉੱਤੇ ਟੈਰਿਫ ਲਗਾ ਦਿੱਤਾ ਗਿਆ। ਟੈਰਿਫ ਲਗਾਉਣ ਮਗਰੋਂ ਹੀ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਅਮਰੀਕੀ ਹਰ ਇੱਕ ਪਰੇਸ਼ਾਨੀ ਦੇ ਲਈ ਤਿਆਰ ਨੇ। ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀਆਂ ਨੂੰ ਕਿਹਾ ਕਿ ਵਪਾਰ ਦੇ ਮੁੱਖ ਸਾਂਝੇਦਾਰੀ ਦੇਸ਼ਾਂ ਤੇ ਟੈਰਿਫ ਵਧਾਉਣ ਦੇ ਨਾਲ ਅਮਰੀਕੀਆਂ ਨੂੰ ਆਰਥਿਕ ਦਰਦ ਸਹਿਣ ਦੇ ਲਈ ਤਿਆਰ ਰਹਿਣਾ ਪਵੇਗਾ। ਇਹ ਫੈਸਲਾ ਪੂਰੀ ਤਰ੍ਹਾਂ ਰਾਸ਼ਟਰੀ ਹਿੱਤ ਦੇ ਵਿੱਚ ਲਿਆ ਗਿਆ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਅਮਰੀਕੀ ਹਿੱਤਾਂ ਦੀ ਰੱਖਿਆ ਦੇ ਲਈ ਇੱਕ ਉਚਿਤ ਕੀਮਤ ਹੋਵੇਗੀ। ਇੱਥੇ ਦੱਸ ਦਈਏ ਕਿ ਦਰਾਮਦ ਵਸਤੂ ਤੇ ਟੈਰਿਫ ਲੱਗਣ ਦੇ ਨਾਲ ਅਮਰੀਕਾ ਦੇ ਵਿੱਚ ਚੀਜ਼ਾਂ ਮਹਿੰਗੀਆਂ ਹੋਣਗੀਆਂ। ਆਪਣੇ ਸੋਸ਼ਲ ਮੀਡੀਆ ਮੰਚ ਟਰੁੱਥ ਸੋਸ਼ਲ ਤੇ ਟਰੰਪ ਨੇ ਕੈਪੀਟਲ ਲੈਟਰਸ ਦੇ ਵਿੱਚ ਲਿਖਿਆ ਕਿ ਕੁਝ ਦਰਦ ਹੋਵੇਗਾ, ਹਾਂ ਸ਼ਾਇਦ ਅਤੇ ਸ਼ਾਇਦ ਨਹੀਂ, ਪਰ ਅਸੀਂ ਅਮਰੀਕਾ ਨੂੰ ਫਿਰ ਤੋਂ ਮਹਾਨ ਬਣਾਵਾਂਗੇ, ਇਹ ਕੀਮਤ ਚੁਕਾਉਣ ਲਾਇਕ ਹੋਵੇਗੀ। ਮੈਕਸੀਕੋ, ਕੈਨੇਡਾ ਤੇ ਚੀਨ ਦੇ ਉੱਤੇ ਟੈਰਿਫ ਲਾਗੂ ਕਰ ਦਿੱਤਾ ਗਿਆ। ਸ਼ਨੀਵਾਰ ਨੂੰ ਟਰੰਪ ਨੇ ਆਪਣੇ ਪਹਿਲੇ ਐਲਾਨੇ ਪੱਚੀ ਫੀਸਦੀ ਟੈਰਿਫ ਤੇ ਅੰਤਰਿਮ ਮੋਹਰ ਲਗਾ ਦਿੱਤੀ। ਇਹ ਫੈਸਲਾ ਗੁਆਂਢੀ ਦੇਸ਼ਾਂ ਮੈਕਸੀਕੋ ਤੇ ਕੈਨੇਡਾ ਤੇ ਲਾਗੂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਦੇਸ਼ ਅਮਰੀਕਾ ਦੇ ਨਾਲ ਇੱਕ ਮੁਕਤ ਵਪਾਰ ਸਮਝੌਤਾ ਸਾਂਝਾ ਕਰਦੇ ਨੇ। ਚੀਨ ਤੋਂ ਪਹਿਲਾਂ ਤੋਂ ਲਾਗੂ ਡਿਊਟੀ ਤੋਂ ਇਲਾਵਾ ਦਸ ਫੀਸਦੀ ਦਾ ਨਵਾਂ ਟੈਰਿਫ ਲਗਾਉਣ ਦੀ ਗੱਲ ਵੀ ਕਹੀ ਗਈ ਹੈ। ਟਰੰਪ ਨੇ ਆਪਣੇ ਸਹੁੰ ਚੱਕ ਸਮਾਗਮ ਤੋਂ ਪਹਿਲਾਂ ਹੀ ਅਜਿਹੇ ਕਦਮ ਚੁੱਕਣ ਦਾ ਵਾਅਦਾ ਕੀਤਾ ਸੀ। ਉਹਨਾਂ ਨੇ ਦੋਸ਼ ਲਗਾਇਆ ਕਿ ਇਹ ਦੇਸ਼ ਗੈਰ ਕਾਨੂੰਨੀ ਪ੍ਰਵਾਸ ਨੂੰ ਰੋਕਣ ਅਤੇ ਖਤਰਨਾਕ ਓਪੀਓਇਡ ਫੈਂਟਾਨਾਈਲ ਦੀ ਤਸਕਰੀ ਨੂੰ ਰੋਕਣ ਦੇ ਵਿੱਚ ਅਸਫਲ ਰਹੇ ਨੇ। ਉੱਥੇ ਟਰੰਪ ਦੇ ਟੈਰਿਫ ਐਲਾਨ ਤੋਂ ਬਾਅਦ ਮੈਕਸੀਕੋ, ਕੈਨੇਡਾ ਤੇ ਚੀਨ ਤਿੰਨਾਂ ਦੇਸ਼ਾਂ ਨੇ ਅਮਰੀਕਾ ਨੂੰ ਜਵਾਬੀ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। ਮਾਹਰਾਂ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਇਸ ਵਪਾਰ ਯੁੱਧ ਦੇ ਨਾਲ ਅਮਰੀਕੀ ਅਰਥ ਵਿਵਸਥਾ ਦੀ ਵਿਕਾਸ ਦਰ ਹੌਲੀ ਹੋ ਸਕਦੀ ਹੈ ਤੇ ਕੀਮਤਾਂ ਵੱਧ ਸਕਦੀਆਂ ਨੇ। ਅਮਰੀਕਾ ਤੋਂ ਇੱਕ ਖਾਸ ਖਬਰ ਆਈ ਹੈ, ਜਿੱਥੇ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀਆਂ ਨੂੰ ਕਿਹਾ ਕਿ ਵਪਾਰ ਦੇ ਮੁੱਖ ਸਾਂਝੇਦਾਰ ਦੇਸ਼ਾਂ ਤੇ ਟੈਰਿਫ ਵਧਾਉਣ ਦੇ ਨਾਲ ਅਮਰੀਕੀਆਂ ਨੂੰ ਵੀ ਆਰਥਿਕ ਦਰਦ ਸਹਿਣ ਕਰਨ ਦੇ ਲਈ ਤਿਆਰ ਰਹਿਣਾ ਪਵੇਗਾ। ਇਸ ਫੈਸਲੇ ਨੂੰ ਪੂਰੀ ਤਰ੍ਹਾਂ ਰਾਸ਼ਟਰੀ ਹਿੱਤ ਦੇ ਵਿੱਚ ਲਿਆ ਗਿਆ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਅਮਰੀਕੀ ਹਿੱਤਾਂ ਦੀ ਰੱਖਿਆ ਦੇ ਲਈ ਇੱਕ ਉਚਿਤ ਕੀਮਤ ਹੋਵੇਗੀ। ਇੱਥੇ ਦੱਸ ਦਈਏ ਕਿ ਦਰਾਮਦ ਵਸਤੂ ਤੇ ਟੈਰਿਫ ਲੱਗਣ ਦੇ ਨਾਲ ਅਮਰੀਕਾ ਚੀਜ਼ਾਂ ਮਹਿੰਗੀਆਂ ਹੋਣਗੀਆਂ। ਆਪਣੇ ਸੋਸ਼ਲ ਮੀਡੀਆ ਮੰਚ ਟਰੁੱਥ ਸੋਸ਼ਲ ਤੇ ਟਰੰਪ ਨੇ ਕੈਪੀਟਲ ਲੈਟਰਸ ਦੇ ਵਿੱਚ ਲਿਖਿਆ ਕਿ ਕੀ ਕੁਝ ਦਰਦ ਹੋਵੇਗਾ, ਹਾਂ ਸ਼ਾਇਦ ਤੇ ਸ਼ਾਇਦ ਨਹੀਂ, ਪਰ ਅਸੀਂ ਅਮਰੀਕਾ ਨੂੰ ਫਿਰ ਤੋਂ ਮਹਾਨ ਬਣਾਵਾਂਗੇ ਅਤੇ ਇਹ ਕੀਮਤ ਚੁਕਾਉਣ ਦੇ ਲਾਇਕ ਹੋਵੇਗੀ। ਅਮਰੀਕਾ ਦੇ ਵੱਲੋਂ ਟੈਰਿਫ ਜੋ ਹੈ ਉਹ ਕੈਨੇਡਾ, ਮੈਕਸੀਕੋ ਤੇ ਪੱਚੀ ਫੀਸਦੀ ਲਗਾਇਆ ਗਿਆ ਤੇ ਚੀਨ ਦੇ ਉੱਤੇ ਦਸ ਫੀਸਦੀ।